ਉਹ ਆਏ ਗਏ ਆ।
ਅੱਛਾ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਕਿੱਦਾਂ?
ਹੂੰ, ਠੀਕ ਆ ਜੀ, ਵਧੀਆ।
ਅੱਛਾ, ਆਇਆ ਮੁੰਡੇ ਦਾ ਫੋਨ?
ਹਾਂਜੀ, ਠੀਕ ਆ ਮੁੰਡਾ।
ਆਇਆ ਸੀਗਾ, ਬੋਲਦਾ ਸੀਗਾ ਦੀਦੀ ਬਹੁਤ ਤੇਜ਼। ਹਾਂਜੀ, ਕਹਿੰਦਾ ਸਾਡੇ ਜਿਹੜੇ ਦੋ ਮਾਲੇ ਹੈਗੇ ਉਹ ਵੀ ਜਾਂਦੇ ਲੱਗਣੇ ਆ, ਪੈਸੇ ਵੀ ਕਹਿੰਦਾ ਸਾਡੇ ਜਾਂਦੇ ਲੱਗਣੇ ਆ।
ਅੱਛਾ
ਇੱਧਰ ਕਹਿੰਦਾ ਗੌਰਮੈਂਟ ਤਨਖਾਹ ਨਹੀਂ ਦਿੰਦੀ ਹੈਗੀ।
ਅੱਛਾ। ਉਹ ਕੋਈ ਨਹੀਂ, ਫਿਕਰ ਨਾ ਕਰ। ਤੂੰ ਕਹਿ ਮੈਂ ਕੀਤੀ ਸੀ, ਤੂੰ ਕਹਿ ਮੈਂ ਕੀਤੀ ਸੀ ਦੀਦੀ ਨਾਲ ਗੱਲ ਕੀਤੀ ਸੀ, ਤੂੰ ਕਹਿ ਕਹਿੰਦੀ ਸੀ ਮੈਂ ਕੋਈ ਨਹੀਂ ਦੇ ਦੂੰਗੀ।
ਤਨਖਾਹ ਵੀ ਥੋੜ੍ਹੀ ਆ, ਪੰਦਰਾਂ ਹਜ਼ਾਰ ਰੁਪਈਆ ਜੀ।
ਹਾਂਜੀ, ਉਹ ਤਾਂ ਪੇਪਰ ਜਿੱਤੇ ਲਿਖਿਆ ਹਿਸਾਬ
ਹੂੰ।
ਆਹ ਲਓ,
ਕਿਤਾਬ।
ਤੇ
ਉਹ ਦੇਖ ਲਓ ਦੀਦੀ।
ਦੇਖੋ ਕਿੰਨੇ ਲਏ ਸੀ ਤੁਸੀਂ?
ਲੱਖ ਲਿਆ ਤਾ ਜੀ।
ਲਿਆ ਤਾਂ ਦੀਦੀ ਲੱਖ ਲਏ ਸੀਗਾ, ਦਸ ਹਜ਼ਾਰ ਤਾਂ ਉਹਨੇ ਜਦੇ ਕੱਟ ਲਿਆ ਸੀਗਾ, ਨੱਬੇ ਦਿੱਤਾ ਸੀ ਸਾਨੂੰ ਦਸ ਕੱਟ ਕੇ।
ਹੂੰ ਹੂੰ। ਨੱਬੇ ਦਿੱਤਾ ਹੋਣਾ। ਵਿੱਚ ਥੋੜ੍ਹੇ ਬਹੁਤੇ ਦਿੱਤੇ ਹੋ ਵੀ ਆ ਤੁਸੀਂ ਪੈਸੇ।
ਹੋਰ ਦਿੰਦੇ ਵੀ ਰਹੇ ਆ ਅਸੀਂ ਵਿਆਜ ਵਿੱਚ, ਮਹੀਨੇ ਦੀ ਮਹੀਨੇ ਦਿੰਦੇ ਰਹੇ ਫਿਰ।
ਲੈ ਤਾਂ ਇੱਕ ਲੱਖ ਤਾਂ ਪੰਜ ਹਜ਼ਾਰ ਕਾਹਦਾ ਆ? ਮੈਨੂੰ ਲੱਗਦਾ ਵਿਆਜ 'ਤੇ ਵਿਆਜ ਉਹਨੇ ਲਾਇਆ ਆ।
ਹਾਂਜੀ, ਵਿਆਜ ਤੇ ਵਿਆਜ ਲਾਈ ਜਾਂਦਾ, ਤੁਹਾਨੂੰ ਦੱਸਦੇ ਆ ਦੀਦੀ।
ਵਿਆਜ ਬਹੁਤ ਲਾਉਂਦੇ ਆ ਜੀ।
ਹੂੰ।
ਚੱਲ ਕੋਈ ਨਹੀਂ, ਫਿਕਰ ਨਾ ਕਰ, ਕੋਈ ਨਹੀਂ ਦੇ ਦਿੰਦੇ ਆ ਪੈਸੇ, ਹੈਗੇ ਮੇਰੇ ਕੋਲ ਪੈਸੇ ਤਾਂ। ਕੋਈ ਨਹੀਂ, ਮੁੰਡੇ ਨੂੰ ਕਹਿ ਤੂੰ ਵੀ ਨਾ ਫਿਕਰ ਕਰ, ਕੋਈ ਨਹੀਂ ਦੇ ਦੇਵਾਂਗੇ, ਕੋਈ ਨਹੀਂ ਜਦੋਂ ਦੇਣੇ ਹੋਣਗੇ ਮੈਨੂੰ ਦੇ ਦੇ।
ਉਹ ਹੈਗਾ ਵੀ ਕੱਚਿਆਂ 'ਚ ਹੀ ਆ, ਕਿਹੜੇ ਪੱਕੇ ਆ, ਨਹੀਂ ਰੱਖਦੇ ਕੱਚੇ।
ਹੂੰ ਹੂੰ ਚੱਲ ਕੋਈ ਨਹੀਂ, ਨਿਆਣਾ ਸੈੱਟ ਹੋ ਜਾਵੇ।
ਉਹੀ ਆ, ਤਿੰਨਾਂ ਸਾਲਾਂ ਬਾਅਦ ਕਿਤੇ ਦੇਖੂਗੇ ਉਹ ਵੀ ਜੇ ਮਨ ਪੱਟਿਆ ਪੈ ਗਏ।
ਇੱਦਾਂ ਹੀ ਆ, ਨਿਆਣੇ ਔਖੇ ਹੋ ਕੇ ਸੈੱਟ ਕਰਨੇ ਪੈਂਦੇ ਆ। ਤੰਗੀਆਂ ਫੰਗੀਆਂ ਵਿੱਚ ਨਿਆਣੇ ਸੈੱਟ ਹੋ ਜਾਂਦੇ ਆ।
ਹਾਂਜੀ,
ਕਰ ਚਲੋ ਆਪੇ ਫਿਰ ਭੁੱਲ ਜਾਂਦੇ ਆ ਪੈਸੇ ਦਿੱਤੇ ਹੋ ਲਿਓ।
ਹਾਂਜੀ।
ਚਲੋ ਮਾਲਕ ਦੇ ਹੱਥ ਵੱਸ ਆ ਜੀ।
ਹੂੰ। ਹੂੰ। ਹੋਰ ਕੋਈ ਨੀ ਤੂੰ ਲਾ ਤਾਂ ਉਹ ਫੋਨ ਜਿੱਥੋਂ ਪੈ ਵਿਆਜ 'ਤੇ ਪੈਸੇ ਫੜੇ ਹੋ ਤੁਸੀਂ, ਲਾ ਤਾ ਉਹਨੂੰ ਫੋਨ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਪੁੱਛ ਉਹਨੂੰ, ਤੂੰ ਕਹਿ ਗੂਗਲ ਪੇ ਪੈਸੇ ਲੈਣੇ ਆ ਕਿ ਹੱਥੀਂ ਲੈਣੇ ਆ? ਦੇਖ ਤਾਂ ਫਿਰ ਕੀ ਕਹਿੰਦਾ ਆ ਮੂਹਰੇ ਉਹ।
ਆਹ ਨਾਲੇ ਸਬੂਤ ਰਹਿ ਜੂ ਹਨਾ ਫੋਨ ਵਿੱਚ।
ਨਾਲੇ ਸਬੂਤ ਰਹੂਗਾ। ਜੇ ਤਾਂ ਹੱਥੀਂ ਕਹੂੰਗਾ, ਸਮਝ ਲਓ ਕੋਈ ਨਾ ਕੋਈ ਵਿੱਚ ਹੇਰਾ ਫੇਰੀ ਹੋਣੀ ਆ ਫਿਰ।
ਹਾਂਜੀ,
ਹੂੰ।
ਚਲੋ ਕੋਈ ਨਹੀਂ, ਮੈਂ ਕਰਦਾ ਫੋਨ ਲਾਉਣਾ।
ਹਾਂ, ਫੋਨ ਲਾ ਤੂੰ ਮੇਰੇ ਸਾਹਮਣੇ ਫੋਨ ਲਾ ਉਹਨੂੰ, ਕੀ ਕਹਿੰਦਾ ਉਹ।
ਹੋਣੀ ਆ ਕੋਈ ਫਿਰ ਗੱਲ ਪਤਾ ਲੱਗ ਜਾਣਾ ਹਨਾ।
ਹਾਂ, ਪਤਾ ਲੱਗ ਜਾਊਗਾ ਵੀ ਦੋ ਨੰਬਰ ਦਾ ਪੈਸਾ ਤਾਂ ਕਿੱਦਾਂ ਆ। ਹੂੰ, ਜਿਹੜਾ ਇੰਨਾ ਪਿਆ ਵਿਆਜ 'ਤੇ ਵਿਆਜ ਲਾਇਆ ਆ। ਹੂੰ।
ਉਹ ਜਾਂਦੀ ਹੈ, ਚੱਕਦਾ ਨਹੀਂ ਹੈਗਾ।
ਚੱਕ ਲੈਣਾ ਉਹਨੇ। ਹੂੰ।
ਹੈਲੋ।
ਹੈਲੋ।
ਹੈਲੋ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹ ਭਾਜੀ, ਪੈਸੇ ਜਿਹੜੇ ਤੁਹਾਡੇ ਦੇਣੇ ਆ, ਫਿਰ ਕਿੱਦਾਂ ਗੂਗਲ ਪੇ ਕਰ ਦਈਏ?
ਨਹੀਂ ਬਈ ਨਹੀਂ, ਪੈਸੇ ਨਗਦ ਲੈਣੇ, ਜਿੱਦਾਂ ਲੈ ਕੇ ਗਿਆ ਸੀ ਉੱਦਾਂ ਹੀ ਲੈਣੇ ਅਗਲੇ ਨੇ।
ਅੱਛਾ ਜੀ।
ਤੈਨੂੰ ਗੂਗਲ ਪੇ ਦਿੱਤੇ ਸੀ?
ਨਹੀਂ ਚਲੋ ਭਾਈ, ਤੁਹਾਨੂੰ ਨਗਦ ਹੀ ਦੇਣੇ ਆ। ਕਾਗਜ਼ ਤਿਆਰ ਰੱਖਿਓ ਫਿਰ ਸਾਡੇ।
ਕਾਗਜ਼ ਪੱਤਰ ਤਿਆਰ ਆ, ਪੈਸੇ ਤਿਆਰ ਆ।
ਹਾਂਜੀ, ਤਿਆਰ ਆ ਜੀ।
ਮੈਂ ਅਗਲੇ ਨੂੰ ਤਾਂ ਸੱਦਣਾ।
ਨਾ, ਕੋਈ ਗੱਲ ਨਹੀਂ ਭਾਜੀ, ਤਿਆਰ ਆ।
ਨਹੀਂ ਨਹੀਂ ਬਿੱਟੂ, ਆਪਾਂ ਗੂਗਲ ਪੇ ਦੇਣੇ ਆ, ਉਹਨੂੰ ਕਹਿ ਦੋ ਗੂਗਲ ਪੇ
ਕੋਈ
ਉਹਦਾ ਗੂਗਲ ਪੇ ਕਰ ਦਿੰਦੇ।
ਦੇਣਾ, ਨਾਲੇ ਕੋਈ ਸਬੂਤ ਹੋਊਗਾ। ਕੀ ਪਤਾ ਉਹਨੇ ਮੂਹਰੇ।
ਭਾਜੀ, ਗੂਗਲ ਪੇ ਕਰ ਦਿੰਦੇ ਆ, ਫਿਰ ਕੀ ਗੱਲ ਆ।
ਹਾਂ।
ਉਹ ਨਹੀਂ ਨਹੀਂ, ਗੂਗਲ ਪੇ ਨਹੀਂ ਲੈਣੇ, ਕੈਸ਼ ਲੈਣੇ ਜਿੱਦਾਂ ਦਿੱਤੇ ਆ।
ਹੂੰ।
ਕਹਿੰਦਾ ਕੈਸ਼ ਲੈਣੇ।
ਤੁਸੀਂ ਦੱਸੋ ਹੁਣ ਕਿੱਦਾਂ ਕਰਨੀ ਆ ਫਿਰ?
ਚਲੋ ਤੂੰ ਕਹ ਫਿਰ ਕਾਗਜ਼ ਤਿਆਰ ਰੱਖੋ।
ਨਹੀਂ, ਫਿਰ ਕੈਸ਼ ਹੀ ਦੇ ਦਿਓ, ਪੈਸੇ ਨਾਲ ਚਲੋ ਕੈਸ਼ ਹੀ ਦੇ ਦਿੰਦੇ ਹਾਂ।
ਚਲੋ ਕੋਈ ਨਹੀਂ, ਕੈਸ਼ ਕਰ ਲਾਂਗੇ।
ਚਲੋ ਠੀਕ ਆ ਭਾਜੀ, ਆ ਗਿਆ ਫਿਰ ਅਸੀਂ।
ਮੈਂ ਤੁਹਾਡੇ ਨਾਲ ਚੱਲਣਾ ਫਿਰ, ਹੈਂ, ਦੇਖਦੇ ਆ ਕੀ ਕਹਿੰਦੇ।
ਠੀਕ ਆ, ਹਾਂਜੀ।
ਕਾਗਜ਼ ਤਿਆਰ ਕਰ ਲਿਓ ਤੂੰ ਕਹ ਸਾਡੇ।
ਆਹੋ, ਕਾਗਜ਼ ਤਿਆਰ ਪੂਰਾ ਕਰਦਾ ਵਾ।
ਕਾਗਜ਼ ਭਾਜੀ ਤਿਆਰ ਰੱਖਿਓ, ਅਸੀਂ ਆ ਗਏ ਹਾਂ।
ਹੂੰ।
ਉਹ ਆਇਆ ਤੂੰ ਕਾਗਜ਼ ਲੈ ਜਾਈਂ ਆਪਣੇ, ਪਤਾ ਨਹੀਂ ਪੈਸੇ ਹੈਗੇ ਤੇਰੇ ਕੋਲ ਕਿ ਨਹੀਂ, ਐਵੇਂ ਨਖਰੇ ਕਰੀ ਜਾਂਦਾ। ਲੈਣ ਵੇਲੇ ਭਾਜੀ ਭਾਜੀ, ਹੁਣ ਤੂੰ ਗੱਲਾਂ ਬਣਾਈ ਜਾਂਦਾ ਮੋਹਰਿਓਂ। ਪੈਸੇ ਲਿਆ ਆ ਕੇ ਆਪਣੇ ਕਾਗਜ਼ ਲੈ ਜਾ।
ਚਲੋ ਕੋਈ ਗੱਲ ਨਹੀਂ। ਠੀਕ ਆ ਜੀ ਭਾਈ, ਆ ਗਏ।
ਹਾਂ,
ਜਿਨ੍ਹਾਂ ਦੇ ਪੈਸੇ ਦੇਣੇ ਏਦਾਂ ਬੰਦੇ, ਜਿਨ੍ਹਾਂ ਦੇ ਪੈਸੇ
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੇਣੇ ਅਗਲੇ ਏਦਾਂ ਕਰਦੇ ਆ।
ਬੰਦਗੀ ਕਰਨ ਵਾਲਾ ਸਾਧੂ, ਇਹਦੇ ਗੁਰੂ ਅਰਥ ਨਹੀਂ ਬਣਨਗੇ, ਕਿਉਂਕਿ ਅੱਗੇ ਗੁਰ ਗੋਬਿੰਦ ਹੈ, ਗੁਰੂ ਰਹੇਗਾ, ਪਰਮਾਤਮਾ ਰਹੇਗਾ। ਪਰ ਨਾਲ ਕਿਹਾ ਵੀ ਇਹ ਸਿਰਫ ਉਹਨਾਂ ਵਾਸਤੇ ਸ਼ਬਦ ਦੇ ਸਮਝ ਪਏਗਾ ਜਿਹੜਾ ਜਪੇਗਾ, ਜਿਹੜਾ ਨਹੀਂ ਜਪੇਗਾ ਉਹਨੂੰ ਕੋਈ ਸਮਝ ਨਹੀਂ ਪੈਣੀ ਨਾਮ ਕਿਵੇਂ ਰਹੇਗਾ ਤੇ ਗੋਬਿੰਦ ਕਿਵੇਂ ਰਹੇਗਾ। ਹਰ ਮੁਸੀਬਤ ਕੱਟੀ ਜਾਏਗੀ। ਬਸ ਇਹ ਸ਼ਲੋਕ ਨੂੰ ਘੁੱਟ ਕੇ ਪੱਲੇ ਬੰਨ੍ਹ ਲਈ, RAM ਨਾਮ ਉਰ ਮੈਂ ਗਇਓ ਜਾ ਕੇ ਉਹਦੇ ਵਿੱਚ ਬੰਦੇ ਨੂੰ।
ਚੱਲੀਏ ਫਿਰ। ਹੂੰ।
ਹਾਂਜੀ ਚਲੋ, ਪੈਸੇ ਫਿਰ?
ਆਹੋ, ਪੈਸੇ ਹੈਗਾ ਮੇਰੇ ਕੋਲ ਏ ਟੀ ਐਮ।
ਅੱਛਾ ਜੀ।
ਹੂੰ, ਏ ਟੀ ਐਮ ਪਿਆ ਮੇਰੇ ਕੋਲ, ਕਢਾ ਲੈਂਦੇ ਉੱਥੇ ਜਾਂਦੇ ਜਾਂਦੇ। ਭਲਾ ਹੈਗਾ ਕਿ ਕਿਹੜੇ ਮੁਹੱਲੇ ਦਾ ਉਹ? ਨਵੇਂ ਸ਼ਹਿਰ ਤੋਂ।
ਮੁਹੱਲੇ ਦਾ ਤਾਂ ਮੈਨੂੰ ਪਤਾ ਨਹੀਂ, ਹੁਣ ਗਾਹਾਂ ਕਿਸੇ ਤੋਂ ਲੈ ਕੇ ਦਿੱਤੇ, ਉਹਦੇ ਘਰ ਦਾ ਮੈਨੂੰ ਪਤਾ ਆ।
ਅੱਛਾ, ਗਾਹਾਂ ਲੈ ਕੇ ਦਿੱਤੇ, ਕੋਈ ਨਾ ਕੋਈ ਹੇਰਾ ਫੇਰੀ ਹੋਣੀ ਆ ਵਿੱਚ ਜ਼ਰੂਰ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹਨਾਂ ਦੇ ਘਰੇ ਚੱਲ।
ਜਿਹੜੇ ਕਹਿੰਦਾ ਮੈਂ ਗੂਗਲ ਪੇ ਨਹੀਂ ਲੈਣੇ ਹੈਗੇ, ਕੋਈ ਨਾ ਕੋਈ ਹੋਣਾ ਵਿੱਚ, ਰੱਖਣੇ ਹੋਣੇ ਥੋੜ੍ਹੇ ਬਹੁਤੇ ਉਹਨੇ ਆਪ ਵੀ।
ਹਾਂਜੀ ਹਾਂਜੀ। ਚਲੋ ਫਿਰ ਚਲੇ ਚੱਲਦੇ ਹਾਂ ਜੀ।
ਹਾਂ ਚਲੋ ਇੱਦਾਂ ਕਰੋ ਫਿਰ, ਮੈਂ ਏ ਟੀ ਐਮ ਚੱਕ ਲਵਾਂ, ਹੈਂ।
ਉਹਨਾਂ ਦੇ ਘਰੇ ਚੱਲ ਚੱਲਦੇ। ਹਾਂਜੀ ਚਲੋ।
ਚਲੋ ਚਲੋ।
ਤੁਸੀਂ ਵੀ ਚੱਕੋ ਕਾਗਜ਼।
ਬੈਠੇ ਬੈਠੇ ਪਤਾ ਨਹੀਂ ਉੱਠ ਕੇ ਕਿੱਥੇ ਚਲੇ ਗਏ ਆ। ਕਿੰਨਾ ਟਾਈਮ ਹੋ ਗਿਆ ਵਾ, ਆਏ ਨਹੀਂ ਹੈਗੇ।
ਹਾਂ,
ਤੁਸੀਂ ਕਿੱਥੇ ਚਲੇ ਗਏ ਸੀਗੇ?
ਉਹ ਮੈਂ ਗਿਆ ਸੀਗਾ ਗੁਰਦੁਆਰਾ ਸਾਹਿਬ, ਮੈਂ ਕਿਹਾ ਮੱਥਾ ਟੇਕ ਆਵਾਂ।
ਅੱਛਾ, ਪ੍ਰਸ਼ਾਦ ਲਿਆਂਦਾ?
ਅੱਛਾ,
ਗੁਰਦੁਆਰੇ ਮੱਥਾ ਟੇਕਣਾ ਤਾਂ ਠੀਕ ਗੱਲ ਆ। ਗੁਰਦੁਆਰੇ ਗੁਰਦੁਆਰੇ ਜਾਣ ਵਾਲੇ ਕੰਮ ਵੀ ਕਦੇ ਕੀਤੇ ਆ?
ਕੀ ਗੱਲ ਹੋ ਗਈ ਗੁਰਦੁਆਰੇ ਜਾਣ?
ਕੰਮ ਵੀ ਕੀਤਾ ਤੁਸੀਂ ਕੀਤਾ, ਤੁਹਾਨੂੰ ਵੀ ਤਾਂ ਪਤਾ ਹੀ ਵੀ ਗੁਰਦੁਆਰੇ ਜਾਂਦੇ ਤੁਸੀਂ, ਕੀ ਕੰਮ ਕੀਤਾ ਤੁਸੀਂ?
ਨਹੀਂ, ਕੀ ਗੁਰਦੁਆਰੇ ਜਾਣ ਨੂੰ ਤੇ ਕੀ ਆ?
ਹੂੰ।
ਆਇਆ ਗੁਰਦੁਆਰੇ ਮੱਥਾ ਟੇਕਣਾ ਸੀ, ਟੇਕ ਆਇਆ।
ਮੇਰੇ ਕਹਿੰਦੇ ਕਹਿੰਦੇ ਤੁਸੀਂ ਉਹਨਾਂ ਨੂੰ ਕਿੰਨੀ ਪਰਚੀ ਬਣਾ ਕੇ ਦਿੱਤੀ ਹੈ?
ਪਰਚੀ ਦਾ ਹੁਣ ਚੱਲ ਜਿਹੜੀ ਬਣਨੀ ਸੀ ਬਣ ਗਈ।
ਇੱਕ ਲੱਖ ਪੱਚੀ ਹਜ਼ਾਰ ਦੀ ਪਰਚੀ ਬਣਾ ਦਿੱਤੀ ਤੁਸੀਂ, ਪੈਸਾ ਨਹੀਂ ਬਣਦਾ ਸੀ ਉਹਨਾਂ ਦਾ ਨੱਬੇ ਹਜ਼ਾਰ। ਵਿਆਜ ਨਾਲੇ ਅਗਲਿਆਂ ਨੇ ਟਾਈਮ ਨਾਲ ਮੋੜਿਆ ਤੁਹਾਨੂੰ।
ਗੱਲ ਸੁਣ ਲਾ ਮੇਰੀ, ਮੈਂ ਪਹਿਲੇ ਹੀ ਪਰੇਸ਼ਾਨ ਆ, ਮੇਰਾ ਪਹਿਲੇ ਮੂਡ ਆਫ ਆ, ਜ਼ਿਆਦਾ ਨਾ ਹੁਣ ਤੂੰ ਗੱਲਾਂ ਕਰ।
ਕੀ ਹੋ ਗਿਆ? ਪਛਤਾਵਾ ਹੁੰਦਾ ਹੁਣ?
ਗੱਲ ਤੇਰੀ ਸੱਚੀ ਆ।
ਵੀ ਗੁਰੂ ਘਰ ਜਾ ਕੇ ਭੁੱਲਾਂ ਬਖਸ਼ਾਉਣੀਆਂ, ਲੋਕਾਂ ਦਾ ਖੂਨ ਪੀਣਾ।
ਉਹੀ ਮੈਂ ਕਹਿੰਦੀ ਹਾਂ,
ਮੈਨੂੰ ਤਾਂ ਅੱਜ ਮੈਂ ਜਦੋਂ ਹੁਕਮਨਾਮਾ ਸਾਹਿਬ ਪੜ੍ਹਿਆ ਅਤੇ ਬਹੁਤ ਮੈਂ ਸ਼ਰਮਿੰਦਾ ਹੋਇਆ ਉਸ ਗੱਲ ਲਈ ਤਾਂ। ਵੈਸੇ ਕੀਤਾ ਮੈਂ ਉਹਨਾਂ ਨਾਲ ਤਾਂ ਵਿਚਾਰਿਆਂ ਨਾਲ ਧੱਕਾ ਹੀ ਆ, ਪੈਸੇ ਆਪਣੇ ਦੇ ਦਿੱਤੇ ਕਿਸੇ ਹੋਰ ਦੇ ਥਰੂ, ਹੁਣ ਵਿਆਜ 'ਤੇ ਵਿਆਜ, ਵਿਆਜ 'ਤੇ ਵਿਆਜ। ਅਸਲ ਦੇ ਵਿੱਚ ਉਹਨਾਂ ਦੀ ਜਿਹੜੀ ਨਾ ਦੋ ਮਰਲੇ ਜਗ੍ਹਾ ਮੇਰੇ ਰੜਕਦੀ ਸੀ। ਕੋਈ ਨਹੀਂ, ਮੈਂ ਉਹਨਾਂ ਦੇ ਘਰ ਜਾ ਕੇ ਨਾਲੇ ਤਾਂ ਉਹਨਾਂ ਦੀ ਵਿਚਾਰਿਆਂ ਦੀ ਮਿੰਨਤ ਕਰਕੇ ਆਊਂਗਾ ਅਤੇ ਪੈਸੇ ਵੀ ਆਪਾਂ ਹੁਣ ਉਨੇ ਲੈਣੇ ਆ ਜਿੰਨੇ ਬਚੇ, ਜਿਹੜਾ ਵਿਆਜ ਵੂਜ ਸਾਰਾ ਕੁਛ ਉਹਨਾਂ ਨੂੰ ਛੱਡ ਦੇਣਾ, ਕੋਈ ਵਿਆਜ ਨਹੀਂ ਦੇਣਾ।
ਮੇਰਾ ਤਾਂ ਮਨ ਖੁਦ ਦੁਖੀ ਹੁੰਦਾ ਸੀ, ਮੈਂ ਹੀ ਤੁਹਾਨੂੰ ਕਹਿ ਬੈਠੀ ਵੀ ਇੱਦਾਂ ਕਰ ਦਿਓ, ਚੱਲ ਆਪਣੇ ਪੈਸੇ ਦੂਜੇ ਦੇ ਥਰੂ ਦੇ ਦਿਓ। ਆਈਡੀਆ ਵੀ ਤਾਂ ਮੇਰਾ ਹੀ ਸੀਗਾ ਵੀ ਬਸ ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਆਇਆ ਵੀ ਲਾਲਚ ਪੈਦਾ ਹੋ ਗਿਆ ਵੀ ਵਿਆਜ ਜ਼ਿਆਦਾ ਦੇਣਾ ਵਾ।
ਹੈ ਤਾਂ ਸ਼ਰਮਿੰਦਗੀ ਵਾਲੀ ਗੱਲ। ਚਲੋ ਉਹਦਾ ਵਿਚਾਰੇ ਦਾ ਮੈਨੂੰ ਫੋਨ ਵੀ ਆਇਆ, ਮੇਰਾ ਖਿਆਲ ਆ ਵੀ ਕਿਤੇ ਪੈਸੇ ਦੇਣ ਵੀ ਆਉਣਾ, ਕਹਿੰਦੇ ਸੀ ਅਸੀਂ ਆਉਣਾ ਕੋਈ ਗੂਗਲ ਪੇ 'ਤੇ।
ਚਲੋ ਬਥੇਰਾ ਤੁਹਾਨੂੰ ਸਮਝਾਇਆ, ਜੇ ਹੁਣ ਪਛਤਾਵਾ ਹੈਗਾ ਤਾਂ ਵੀ ਸ਼ੁਕਰ ਹੈ ਪਰਮਾਤਮਾ ਦੇ ਤੁਹਾਡੇ ਮਨ ਨੂੰ ਪਛ ਪਛਤਾਵਾ ਵੀ ਮੈਂ ਗਰੀਬ ਮਾਰ ਕਰ ਰਿਹਾ, ਨਾ ਕਰਾਂ।
ਚੱਲ ਮੈਂ ਕਹਿੰਦਾ ਮੇਰੇ ਘਰ ਆਵੇ, ਇੱਥੇ ਨੂੰ ਆਉਣਾ, ਇਹਨਾਂ ਨਾਲੋਂ ਬਿਹਤਰ ਮੈਂ ਹੀ ਉੱਥੇ ਜਾ ਕੇ ਆਵਾਂ ਪਹਿਲਾਂ।
ਹਾਂਜੀ, ਜਾਇਓ, ਕੋਈ ਨਹੀਂ, ਠੀਕ।
ਜਾਂ
ਆਹ ਆਇਆ ਜੀ ਘਰ ਉਹਨਾਂ ਦਾ।
ਆਹੀ ਘਰ ਆ।
ਹਾਂਜੀ ਹਾਂਜੀ, ਆ ਜਾਓ ਜੀ।
ਘਰੇ ਹੀ ਨਹੀਂ ਹੈ।
ਕਢਾ ਲਿਆਈ ਆ। ਬਾਕੀ ਕਰਦੇ ਉਹਨਾਂ ਹਿਸਾਬ ਕਿਤਾਬ ਹੈ।
ਹਾਂਜੀ,
ਆਹੋ, ਕਢਾ ਲਿਆਈ ਆ ਬੈਂਕ ਚਲ ਗਏ ਸੀ ਟਾਈਮ।
ਭਾਜੀ, ਹੀਰੇ ਭਾਜੀ, ਸਤਿ ਸ੍ਰੀ ਅਕਾਲ ਜੀ।
ਹਾਂ ਕੁੜੇ ਕਿੱਦਾਂ?
ਸਤਿ ਸ਼੍ਰੀ ਅਕਾਲ। ਇਹ ਕਿੱਦਾਂ ਤੁਸੀਂ?
ਹਾਂ ਹਾਂ, ਹੋਰ ਕਿੱਦਾਂ ਹੈ ਦੱਸ ਹੈ?
ਹੋਰ ਸਤਿ ਸ਼੍ਰੀ ਅਕਾਲ ਭੈਣ ਜੀ। ਬਸ ਹਾਂਜੀ, ਹੁਣ ਤੁਸੀਂ ਕਿਵੇਂ ਇੱਥੇ?
ਤੂੰ ਸਬੱਬੀ ਮੇਲ ਹੋਏ। ਹੋਰ ਕਿੱਦਾਂ? ਹਾਂ ਬਸ, ਉਹ ਕਿੱਥੇ ਗਿਆ ਆ?
ਉਹ ਭਾਜੀ ਉਹਨਾਂ ਦੇ ਘਰ ਗਏ ਸੀਗੇ, ਸਵੇਰੇ ਗੁਰਦੁਆਰੇ ਤੋਂ ਆਏ ਸੀ, ਕਹਿੰਦੇ ਮੈਂ ਉੱਥੇ ਜਾ ਕੇ ਆਉਣਾ ਤੁਹਾਡੇ ਕੋਲ।
ਨਹੀਂ, ਅਸੀਂ ਇਹਨਾਂ ਦੇ ਘਰ ਗਏ ਹੋ ਫਿਰ।
ਅੱਛਾ,
ਅਸੀਂ ਤਾਂ ਇੱਧਰ ਗਏ ਸੀਗੇ।
ਤੇ ਉਹ ਤੁਹਾਡੇ ਵੱਲ ਗਏ ਹੋਏ, ਬੈਠੋ, ਆ ਜਾਂਦੇ ਫਿਰ।
ਹੋਰ ਨਿਆਣੇ ਕਿੱਦਾਂ?
ਠੀਕ ਆ।
ਅੱਛਾ, ਹੋਰ ਤੇਰੀ ਮੰਮੀ ਦਾ ਠੀਕ ਆ?
ਹਾਂਜੀ ਹਾਂ, ਠੀਕ ਆ।
ਅੱਛਾ ਬਿੱਟੂ, ਪੈਸੇ ਤੁਸੀਂ ਇਹਨਾਂ ਕੋਲੋਂ ਲਏ ਹੋ ਆ?
ਹਾਂਜੀ ਹਾਂਜੀ, ਇਹਨਾਂ ਨੂੰ ਭਾਜੀ ਹੁਣੀ ਦਵਾਏ ਹੋ ਆ, ਕਿਸੇ ਕੋਲੋਂ ਪੈਸੇ ਦਵਾਏ ਹੋ, ਇਹਨਾਂ ਨੇ ਥਰੂ ਦਿੱਤੇ ਆ ਆਪਣੇ ਪੈਸੇ।
ਅੱਛਾ, ਤੁਸੀਂ ਕਾਹਤੋਂ ਇਹ ਕੰਮ ਕਰਨ ਲੱਗ ਪਏ ਕਰਨ?
ਹਾਂਜੀ, ਨਾ ਆਉਂਦੇ ਫਿਰ ਤੁਹਾਨੂੰ ਦੱਸ ਦਿੰਦੇ ਆ।
ਅੱਛਾ,
ਇਹ ਤੁਹਾਡੀ ਬਾਗ ਵੀ ਇਹਨਾਂ ਨਾਲ ਜੀ?
ਹਾਂ
ਹੋਰ ਮੇਰੀ ਮਾਸੀ ਦੀ ਕੁੜੀ ਹੈ ਉਹ, ਹੈਂ ਦੱਸ, ਸਬੱਬੀ ਮੇਲ ਹੋਏ।
ਅੱਛਾ ਜੀ,
ਆਹੋ ਹਾਂਜੀ,
ਹਾਂ
ਚਲੋ।
ਸਾਡੀ ਤਾਂ ਚਲੋ
ਹਾਂ ਹਾਂ ਹਾਂ,
ਉਹ ਤਿੰਨ ਚਾਰ ਸਾਲ ਹੋ ਗਏ, ਤਿੰਨ ਚਾਰ ਸਾਲ ਬਾਅਦ ਆਏ ਆ।
ਹਾਂਜੀ ਹਾਂਜੀ
ਕਿਹੜਾ ਹੁੰਦਾ ਘਰਾਂ ਦੇ ਕੰਮਾਂ ਵਿੱਚ, ਤੈਨੂੰ ਪਤਾ ਹੀ ਆ।
ਹੂੰ। ਹਾਂ, ਇਹ ਤਾਂ ਹੈ।
ਹਾਂ, ਅਸੀਂ ਦੁਕਾਨ ਦਾ ਕੰਮ ਕਰਦੇ ਆ, ਪਤਾ ਹੀ ਨਹੀਂ ਸੀਗਾ ਕੁੜੀ।
ਹਾਂਜੀ ਹਾਂਜੀ। ਕਿੱਧਰ ਗਿਆ ਭਾਜੀ ਹੁਣੀ?
ਹੂੰ ਹੂੰ
ਉਹ ਤੁਹਾਡੇ ਘਰ ਗਏ ਸੀਗੇ।
ਅੱਛਾ ਜੀ, ਫਿਰ ਅਸੀਂ ਇੱਧਰ ਇਹਨਾਂ ਦੇ ਸੀਗੇ, ਫਿਰ ਆਉਂਦੇ ਹੋਣੇ ਆ।
ਹਾਂਜੀ, ਆਉਂਦੇ ਹੋਣੇ, ਆਉਂਦੇ ਹੋਣੇ ਆ, ਕੋਈ ਗੱਲ ਨਹੀਂ।
ਹਾਂ ਚਲ ਕੋਈ ਨਹੀਂ ਆਇਆ ਤਾਂ ਫਿਰ ਗੱਲ ਕਰ ਲੈਂਦੇ ਆ। ਹੈਂ।
ਠੀਕ ਹੈ ਜੀ।
ਆ ਲੋ, ਆ ਹੀ ਗਏ ਨੇ।
ਹੂੰ ਹੂੰ ਅੱਛਾ
ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਅੱਛਾ, ਸਤਿ
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸ੍ਰੀ ਅਕਾਲ।
ਤੁਸੀਂ ਕਿੱਦਾਂ?
ਅੱਛਾ, ਬਹਿ, ਤੈਨੂੰ ਦੱਸਦੇ ਆ, ਬਹਿ।
ਮਾਲ ਹੋ ਗਏ ਬੜੇ ਦਿਨਾਂ ਬਾਅਦ ਗੇੜਾ ਮਾਰਿਆ ਤੁਸੀਂ ਕਿੱਦਾਂ ਅੱਜ?
ਹਾਂ, ਬਸ ਤੂੰ ਬੁਲਾ ਲਿਆ, ਅਸੀਂ ਆ ਗਏ।
ਮੈਂ ਤੁਹਾਡੇ ਨਾਲ ਚਲਾ ਗਿਆ।
ਉਹ ਭਾਜੀ ਫਿਰ ਇਹਨਾਂ ਕੋਲੋਂ ਪੈਸੇ ਲੈ ਕੇ ਤੁਹਾਨੂੰ ਦੇਣੇ ਸੀਗੇ।
ਹੂੰ
ਹਾਂ, ਇਹ ਫਿਰ ਤਾਂ ਕਹਿੰਦੇ ਸਾ- ਅਸੀਂ ਨਾਲ ਚੱਲਦੇ ਤੁਹਾਡੇ।
ਅੱਛਾ, ਇਹਨਾਂ ਨੇ,
ਮੈਂ ਕਿਹਾ ਚਲੋ।
ਹੂੰ।
ਅੱਛਾ ਅੱਛਾ।
ਹਾਂਜੀ।
ਨਹੀਂ, ਇਹ ਤੁਸੀਂ ਕਦੋਂ ਤੇ ਇਹ ਕੰਮ ਸ਼ੁਰੂ ਕਰ ਲਿਆ?
ਉਹ ਭੈਣ ਮੇਰੀ, ਮੈਂ
ਮਾਸੀ ਨੇ ਤਾਂ ਕਦੀ ਗੱਲ ਨਹੀਂ ਕੀਤੀ ਵੀ ਕੁੜੀ ਸਾਡੀ ਇੱਦਾਂ ਦੇ ਵੀ ਕੰਮ ਕਰਦੀ ਆ।
ਉਹ ਮੈਂ ਕਿਹੜਾ ਕੋਲੋਂ ਦਿੱਤੇ, ਕਿਸੇ ਤੋਂ ਲੈ ਕੇ ਦਿੱਤੇ ਵਾ, ਮੈਂ ਕੋਲੋਂ ਨਹੀਂ ਦਿੱਤੇ, ਮੇਰੇ ਕੋਲ ਨਹੀਂ ਹੈਗੇ ਸੀ ਪੈਸੇ।
ਹੂੰ। ਅੱਛਾ, ਜਦੋਂ ਪੈਸੇ ਤੂੰ ਕਿਸੇ ਕੋਲ ਦਵਾਉਣੇ ਸੀ, ਮਾੜਾ ਮੋਟਾ ਮੋਹਰੇ ਤਾਂ ਸੋਚ ਲੈਂਦਾ। ਦੋ ਮਰਲੇ ਉਹਨਾਂ ਕੋਲ ਥਾਂ ਸੀਗਾ, ਬੰਦਾ ਕੋਈ ਨਾ ਕੋਈ ਸੌ ਗੱਲਬਾਤ ਵਿੱਚੋਂ ਕੱਢ ਲੈਂਦਾ ਆ।
ਉਹ ਪਰ ਹੁਣ ਮੇਰਾ ਤਾਂ ਇਹ ਆਪਣਾ ਮਿੱਤਰ ਹੈ, ਹੁਣ ਮੈਂ ਹੈ ਤਾਂ ਮੈਂ ਉਹਦਾ ਸ਼ਰਮਿੰਦਾ ਹੀ।
ਹੂੰ। ਅੱਛਾ।
ਹਾਂ, ਪਰ ਹੁਣ ਮੈਂ ਗਿਆ ਹੀ ਅੱਜ ਅਸਲ 'ਚ ਇਸ ਕੰਮ ਨੂੰ ਸੀਗਾ ਅਤੇ ਕੀਤਾ ਤਾਂ ਉੱਦਾਂ ਇਹਨਾਂ ਨਾਲ ਵਿਚਾਰਿਆਂ ਨਾਲ ਹੈਗਾ ਧੱਕਾ ਹੀ।
ਹੂੰ ਹੂੰ ਹੂੰ। ਹੂੰ, ਜ਼ਿਆਦਾ ਹੀ ਕਰ ਗਿਆ ਤਾਂ ਹੀ ਤਾਂ ਹੀ ਉਹ ਦੋ ਮਰਲੇ ਥਾਂ ਦੇ।
ਪਰ ਜੇ ਮੈਨੂੰ ਪਤਾ ਹੁੰਦਾ ਵੀ ਤੁਹਾਡੀ ਤੁਹਾਡੀ ਇਹਨਾਂ ਨਾਲ ਬਾਗਵੀ 'ਤੇ ਆ, ਤਾਂ ਫੇਰ ਕਿਹੜੀ ਗੱਲ ਸੀ।
ਹੂੰ। ਅੱਛਾ, ਤਾਂ ਫਿਰ ਹੁਣ ਕਿੱਦਾਂ?
ਦੇਖੋ ਜੀ, ਇਹਨਾਂ ਦਾ ਰੁਪਈਆ ਮੇਰਾ ਖਿਆਲ ਵੀ ਨੱਬੇ ਕੁ ਹਜ਼ਾਰ ਬਣਦਾ ਆ ਅਤੇ ਬਸ ਉਹੀ ਲੈਣਾ ਆਪਾਂ।
ਅੱਛਾ। ਇਹ ਤਾਂ ਮੇਰੇ ਕੋਲੋਂ, ਇਹ ਤਾਂ ਇੱਕ ਲੱਖ
ਤੁਸੀਂ ਇੱਕ ਪੱਚੀ ਬਣਾਈ ਜਾਂਦੇ ਸੀਗੇ।
ਉਹ ਭਰਾਵਾ ਉਹਨੇ ਵਿਆਜ 'ਤੇ ਵਿਆਜ ਲਾ ਲਾ ਕੇ, ਵਿਆਜ 'ਤੇ ਵਿਆਜ ਲਾ ਲਾ ਕੇ ਅਗਲੇ ਨੇ ਬਣਾ ਤਾ।
ਪੱਚੀ ਆ ਪਰਚੀ ਦੇ ਤਾਂ। ਹੂੰ।
ਮੈਂ ਉਹਨੂੰ ਕਹਿ ਤਾ ਵੀ ਭਰਾਵਾ ਮੈਂ ਜਿੰਨੇ ਬਣਦੇ ਉਨੇ ਪੈਸੇ ਦੇਣੇ ਆ।
ਅੱਛਾ।
ਹਾਂ,
ਅੱਛਾ ਜੀ, ਚਲੋ ਮਿਹਰਬਾਨੀ ਤੁਹਾਡੀ।
ਹੂੰ। ਹੁਣ ਦੱਸੋ ਤੁਸੀਂ ਹਿਸਾਬ ਤਾਂ ਹੈਂ।
ਉਹਦਾ ਕੀਤਾ ਤੁਹਾਡੇ ਨਾਲ ਧੱਕਾ ਹੀ ਭਰਾਵਾ, ਆਦੇ ਹੈ ਤਾਂ ਤੁਹਾਨੂੰ ਪਰੇਸ਼ਾਨੀ ਉੱਦਾਂ,
ਹੂੰ।
ਪਰੇਸ਼ਾਨ ਵੀ ਬਹੁਤ ਰਹੇ ਅਸੀਂ।
ਅਤੇ ਮੈਂ
ਜ਼ਿਆਦਾ ਇਹ ਤਾਂ ਮੈਨੂੰ ਫੋਨ
ਹੋਰ ਕੀ, ਸਾਨੂੰ ਤਾਂ ਟੈਨਸ਼ਨ
ਤੁਹਾਨੂੰ ਥੋੜ੍ਹਾ ਜਿਹਾ
'ਤੇ ਗੱਲ,
ਐਨੀ।
ਬੋਲਿਆ ਵੀ, ਮੈਂ ਥੋੜ੍ਹਾ ਜਿਹਾ ਤੁਹਾਨੂੰ
ਫੋਨ 'ਤੇ ਜਦੋਂ ਇਹਨੇ ਗੱਲ ਕਰਨਾ, ਇਹਨੇ ਬਹੁਤ ਮਨ ਥੋੜ੍ਹਾ ਕਰਨਾ। ਮੈਂ ਕਿਹਾ ਭੈਣੇ ਤੂੰ ਘਬਰਾ ਨਾ, ਕੋਈ ਨਹੀਂ, ਤੁਹਾਡਾ ਮ- ਹੱਲ ਕਰ ਦਿਆਂਗੇ ਹੱਲ।
ਇਹਨਾਂ ਦੀ ਫਿਰ ਇਹਨਾਂ ਨਾਲ ਗੱਲ ਕੀਤੀ।
ਹਾਂ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ।
ਹੂੰ, ਅੱਗੇ ਇੰਨਾ ਵਿਆਜ।
ਚਾਹ ਚੂਹ ਵੀ ਪੀਤੀ।
ਕੋਈ ਨਹੀਂ, ਚਾਹ ਵੀ ਪੀਂਦੇ ਹਾਂ, ਪੀਂਦੇ ਹਾਂ, ਪਹਿਲਾਂ ਆਹ ਪਹਿਲਾਂ ਮਸਲਾ ਹੱਲ ਕਰ ਲਈਏ ਆਪਣਾ।
ਪਹਿਲਾਂ ਆਪਣਾ ਹਿਸਾਬ ਕਿਤਾਬ ਨਿਬੇੜ ਲਓ।
ਹੂੰ।
ਹੁਣ ਕਿੰਨੇ ਨੱਬੇ ਹਜ਼ਾਰ ਭਾਜੀ ਦੇਈਏ ਤੁਹਾਨੂੰ ਅਸੀਂ?
ਮੈਂ ਹੁਣ ਤੁਹਾਨੂੰ ਕੀ ਦੱਸਾਂ,
ਜਿਨ੍ਹਾਂ ਦੇ ਮੋਹਰੇ ਬੁਲਾ ਉਹਨਾਂ ਨੂੰ, ਜਿਨ੍ਹਾਂ ਕੋਲ ਦਵਾਏ ਉਹਨਾਂ ਨੂੰ ਬੁਲਾ ਲਓ।
ਨਾ ਨਾ ਭੈਣ ਜੀ, ਮੈਂ ਤੁਹਾਨੂੰ ਗੱਲ ਸਾਰੀ ਦੱਸਦੀ ਹਾਂ।
ਹੂੰ।
ਪੈਸੇ ਸੀਗੇ ਇਹਨਾਂ ਦੇ ਆਪਣੇ।
ਅੱਛਾ।
ਭਾਜੀ ਹੁਣੀ ਆਏ ਸੀ ਤਾਂ ਮੈਂ ਇਹਨਾਂ ਤੋਂ ਪੁੱਛਿਆ ਵੀ ਕਿਸ
ਅੱਛਾ।
ਦੇਖ ਲਾ ਤੂੰ, ਅੱਛਾ।
ਦੇ ਨੇ, ਇਹ ਪਹਿਲਾਂ ਹੀ ਭਾਜੀ ਨੂੰ ਮਨਾ ਕਰ ਬੈਠੇ ਸੀਗੇ। ਫਿਰ ਮੈਂ ਹੀ ਕਹਿ ਬੈਠੀ, ਮੈਂ ਕਿਹਾ ਚਲੋ ਤੁਸੀਂ ਆਪਣੇ ਕੋਲੋਂ ਦੇ, ਹਾਂ ਆਣੀ ਨਹੀਂ, ਮੈਂ ਹੀ ਕਿਹਾ, ਮੈਂ ਕਿਹਾ ਤੁਸੀਂ ਆਪਣੇ ਪੈਸੇ ਦੇ ਦਿਓ ਵੀ ਕਿਸੇ ਦੇ ਥਰੂ ਦੇ ਦਿਓ, ਚਲੋ ਕੋਈ ਗੱਲ ਨਹੀਂ ਹੈ ਨਾ।
ਅੱਛਾ, ਲਾਲਚ ਮਨ ਦੇ ਵਿੱਚ ਆ ਗਿਆ। ਹੂੰ।
ਇਹਨਾਂ ਨੂੰ ਸੀਗਾ ਵੀ ਪਤਾ ਨਹੀਂ ਹੁਣ ਹੁੰਦਾ ਹੀ ਹੈ, ਤੁਹਾਨੂੰ ਪਤਾ ਹੀ ਦੁਕਾਨਦਾਰਾਂ ਨੂੰ ਹੁੰਦਾ ਵੀ ਪਤਾ ਨਹੀਂ ਮੋੜਨੇ ਕਿ ਨਹੀਂ ਮੋੜਨੇ।
ਅੱਛਾ। ਹੁੰਦਾ ਹੀ ਹੋ ਜਾਂਦਾ। ਹੂੰ ਹੂੰ ਹੂੰ।
ਮੈਂ ਇਹਨਾਂ ਨੂੰ ਕਿਸੇ ਥਰੂ ਦੇ ਦਿਓ ਇੱਦਾਂ ਦੇ, ਤੇ ਫਿਰ ਪਤਾ ਨਹੀਂ ਇਹਨਾਂ ਦੇ ਮਨ ਵਿੱਚ ਕਿੱਦਾਂ ਲਾਲਚ ਪੈਦਾ ਹੋ ਗਿਆ ਜਾਂ ਕਿਸ ਤਰ੍ਹਾਂ ਵੀ ਇਹਨਾਂ ਨੇ ਇੱਦਾਂ ਕੀਤਾ।
ਹੂੰ।
ਮੈਂ ਰੋਕਦੀ ਵੀ ਰਹੀ ਇਹਨੂੰ, ਮੈਂ ਤਾਂ ਆਪਣੇ ਵੱਲੋਂ ਇਹੀ ਕਿਹਾ ਸੀ ਵੀ ਜਾਇਜ਼ ਵਿਆਜ 'ਤੇ ਦੇ ਦਿਓ, ਕੋਈ ਗੱਲ ਨਹੀਂ ਹੈ ਨਾ, ਵੀ ਜ਼ਰੂਰਤ ਆ
ਅੱਛਾ।
ਹਾਂਜੀ
ਮੁੰਡੇ ਲਈ ਵੀ, ਚਲੋ ਮੁੰਡਾ ਨੌਕਰੀ ਲੱਗ ਜਾਏਗਾ, ਕੋਈ ਨਹੀਂ ਹੈ
ਹੂੰ ਹੂੰ ਹੂੰ।
ਹਾਂਜੀ ਹਾਂਜੀ, ਸਾਨੂੰ ਤਾਂ ਜ਼ਰੂਰਤ ਹੀ ਸੀਗੀ।
ਨਾ।
ਹੂੰ।
ਹਾਂਜੀ ਹਾਂ, ਜ਼ਰੂਰਤ ਲਈ ਬੰਦਾ ਆਉਂਦਾ ਏ। ਇਸ ਤਰ੍ਹਾਂ ਹੋਈ ਸੀ ਗੱਲ, ਇਹਨਾਂ ਦੇ ਮਨ 'ਚ ਲਾਲਚ ਪੈਦਾ ਹੋ ਗਿਆ ਅਤੇ ਤਾਂ ਕਰਕੇ ਇੱਦਾਂ ਅੱਜ ਹੁਣ ਪਛਤਾਉਂਦੇ ਆ।
ਹੂੰ। ਇਹਨਾਂ ਵੀ ਚਲੋ ਗਰੀਬ ਦਾ ਸੋਚ ਲਿਆ ਮਾੜਾ ਮਾਟਾ।
ਅਸਲ ਵਿੱਚ ਪਤਾ ਹੋਇਆ ਕਿ ਮੈਂ ਅੱਜ
ਹੂੰ।
ਚਲੋ ਇਹਨੇ ਮੈਨੂੰ ਕਿਹਾ ਵੀ ਪੈਸੇ ਲੈ ਕੇ ਆਉਣੇ। ਮੈਂ ਕਿਹਾ ਮੈਂ ਚੈੱਕ ਗੁਰੂ ਘਰ ਮੱਥਾ ਟੇਕਣ ਗਿਆ, ਮੈਂ ਉੱਥੇ ਹੁਕਮਨਾਮਾ ਸਾਹਿਬ ਪੜ੍ਹਿਆ ਅਤੇ ਹੁਕਮਨਾਮਾ ਸਾਹਿਬ ਪੜ੍ਹ ਕੇ ਮਤਲਬ ਮੈਨੂੰ ਆਪਣੇ ਆਪ ਹੀ ਸ਼ਰਮਿੰਦਗੀ ਆਈ ਵੀ ਗੁਰੂ ਘਰ ਆਉਣ ਦਾ ਮੈਂ ਹੱਕਦਾਰ ਹੈਗਾ।
ਹੂੰ। ਅੱਛਾ। ਨਾਈ ਹੂੰ।
ਇੱਕ ਪਾਸੇ ਮੈਂ ਗੁਰੂ ਨੂੰ ਮੰਨਣ ਵਾਲਾ, ਦੂਜੇ ਪਾਸੇ ਕਿਸੇ ਗਰੀਬ ਦਾ ਖੂਨ ਚੂਸਣ ਲੱਗਿਆ ਆ, ਖੂਨ ਵੀ ਮਤਲਬ ਰੱਜ ਕੇ ਚੂਸਣ ਵਾਲੀ ਗੱਲ ਆ।
ਹੂੰ। ਮੰਨਣ ਵਾਲਾ ਕਿਸੇ ਗਰੀਬ ਦਾ ਹੂੰ। ਰੱਜ ਕੇ ਉਹੀ ਦੋ ਮਾਲੇ ਥਾਂ ਦੇ ਸੀਗੇ।
ਅਤੇ ਸਾਡੇ ਗੁਰੂ ਨਾਨਕ ਮਹਾਰਾਜ ਨੇ ਤਾਂ ਮਾਲਕ ਭਾਗੋ ਦੇ ਘਰ ਲੰਗਰ ਨਹੀਂ ਸੀ ਛਕਿਆ ਵੀ ਤੂੰ ਲੋਕਾਂ ਦਾ ਖੂਨ ਪੀਣਾ, ਅਤੇ ਮੈਂ ਖੂਨ ਪੀ ਕੇ ਗੁਰਦੁਆਰੇ ਭੁੱਲਾਂ ਬਖਸ਼ਾਉਣ ਜਾਂਦਾ, ਇੱਕ ਪਾਸੇ ਖੂਨ ਪੀਣਾ।
ਹੂੰ। ਹੂੰ। ਲੰਗਰ। ਹੂੰ। ਮੱਥਾ ਟੇਕਣ ਦਾ। ਹੂੰ।
ਮੈਂ ਕਹਿ ਆ ਕੇ ਵੀ ਕਹਿ ਕੇ ਗਿਆ, ਮੈਂ ਕਿਹਾ ਚੱਲਿਆ, ਮੈਂ ਅਸਲ ਤੁਹਾਡੇ ਘਰ ਗਿਆ ਇਸੇ ਕਰਕੇ ਸੀ ਵੀ ਭਰਾਵਾ ਕਾਗਜ਼ ਤੇਰੇ ਸਾਹਮਣੇ ਅੱਗ ਲਾ ਦੇਣੀ ਆ, ਕੋਈ ਕਾਗਜ਼ ਨਹੀਂ, ਜਦੋਂ ਤੇਰੇ ਕੋਲ ਪੈਸੇ ਹੋਏ ਤੂੰ ਸਾਨੂੰ ਹੁਣ ਉਦੋਂ ਦੇ ਦਿੱਤੇ।
ਹੂੰ। ਹੂੰ ਹੂੰ ਹੂੰ।
ਮੈਂ ਆ ਇਸ ਗੱਲ ਦੇ ਮੈਂ ਸ਼ਰਮਿੰਦਾ, ਪੈਸੇ ਅਸਲ ਮੇਰੇ ਸੀਗੇ, ਦਿੱਤੇ ਮੈਂ ਕਿਸੇ ਦੇ ਥਰੂ, ਉਹ ਤਾਂ ਵਿਚਾਰੇ ਨੂੰ ਪਤਾ ਵੀ ਨਹੀਂ ਜਿਹਦੇ ਥਰੂ ਦਿੱਤੇ ਆ।
ਅੱਛਾ।
ਉਹ ਤਾਂ ਜਿੱਦਾਂ ਮੈਂ ਕਹੀ ਗਿਆ ਉੱਦਾਂ ਮੈਂ ਬੋਲੀ ਗਿਆ।
ਅੱਛਾ।
ਜਦੋਂ ਸਾਈਨ ਕਰਾਉਣ ਲੱਗਾ ਮੈਂ ਆਪੇ ਉੱਠ ਕੇ ਪਰੇ ਚੱਲ ਗਿਆ। ਅਸਲ 'ਚ ਮੈਨੂੰ ਸੀ, ਮੈਂ ਕਿਹਾ ਮੇਰਾ ਮਿੱਤਰ ਆ, ਨਹੀਂ ਪਤਾ ਨਹੀਂ ਮੁੜ ਕੇ ਨਾ ਮੋੜੇ, ਫਿਰ ਬ- ਵਿਆਜ ਦਾ ਲਾਲਚ ਆ
ਹੂੰ।
ਦੇਖ ਲਓ,
ਗਿਆ।
ਦੇਖ ਲਾ ਤਾਂ ਕੰਮ ਕਰਦੇ ਆ।
ਮਿੱਤਰ ਹੋ ਕੇ ਜਾਂ ਆਹ ਕੰਮ ਕਰਦਾ ਤਾਂ ਬੰਦਾ ਦੂਸਰੇ 'ਤੇ ਕੀ ਯਕੀਨ ਕਰੂਗਾ, ਹੈ ਨਾ।
ਅਸਲ 'ਚ ਪੈਸਾ ਬੰਦੇ ਦੀ ਜਿਹੜੀ ਨਾ ਬੁੱਧੀ ਆ ਉਹਨੂੰ
ਪੈਸੇ ਖ਼ਰਾਬ
ਟੈਸਟ ਕਰ ਦਿੰਦਾ।
ਭ੍ਰਿਸ਼ਟ ਕਰ ਦਿੰਦਾ ਆ,
ਕਰ ਦਿੰਦੇ ਆ।
ਹਾਂ, ਇਹ ਤਾਂ ਇਹ ਲਾਲਚ ਪੈਦਾ ਕਰ ਦਿੰਦਾ ਹੈ।
ਹੂੰ।
ਲਾਲਚ ਪੈਦਾ ਕਰ ਦਿੰਦਾ ਬੰਦਾ ਆਪਣੇ ਭੈਣਾਂ ਭਰਾਵਾਂ ਨਾਲ ਹੀ ਠੱਗੀਆਂ,
ਇਨਸਾਨੀਅਤ ਹੀ ਖਤਮ ਕਰ ਦਿੰਦਾ ਆ ਪੈਸਾ ਤਾਂ।
ਇਨਸਾਨੀਅਤ ਖਤਮ ਕਰਦੀ।
ਦੇਖੋ, ਸਾਨੂੰ ਤਾਂ ਲੋੜ ਸੀ, ਅਸੀਂ ਤਾਂ ਵਿਆਜ ਦੇਣਾ ਹੀ ਸੀਗਾ।
ਨਹੀਂ, ਤੂੰ ਵੀ ਤੂੰ ਵੀ ਯਾਰ ਦੋਸਤ ਸੀ ਤਾਂ ਮੈਂ ਵੀ ਇਹਦੀ ਭੈਣ ਹੀ ਸੀਗੀ।
ਹਾਂਜੀ। ਹਾਂਜੀ, ਦੇਖ ਲਓ,
ਨਹੀਂ, ਮੈਂ ਇਹਦੀ
ਉਹ
ਇਹਨਾਂ ਨੇ ਤਾਂ ਸਾਨੂੰ
ਮੈਂ ਮੈਂ ਵੀ ਰੇ- ਮੈਂ ਵੀ ਸਹੇਲੀ ਸੀਗੀ, ਮੈਂ ਵੀ ਸਹੇਲੀ
ਮੈਨੂੰ ਹਜੇ ਤਾਂ ਮੈਂ ਪੁੱਛਿਆ ਵੀ ਤੁਹਾਡੀ ਤੁਹਾਡੀ ਕਿੱਦਾਂ ਸੀ ਵਾਕਫੀ ਦਾ,
ਸਹੇਲੀ ਇਹਨਾਂ ਦੀ।
ਸੀ, ਮੈਂ ਉਹਦੀ ਹੈਲਪ ਕੀਤੀ ਆ, ਭੈਣੇ ਤੇਰਾ ਥਾਂ ਨਾ ਜਾਂਦਾ ਲੱਗੇ।
ਇਹ ਕਹਿੰਦੇ ਜਦੋਂ ਤੇਰੇ ਕੋਲ ਹੋਣਗੇ ਉਦੋਂ ਪੈਸੇ ਦੇ ਦੂੰ ਤੂੰ।
ਤਾਂ ਤੂੰ ਜਦੋਂ ਉਹੀ ਜਦੋਂ ਤੇਰੇ ਤੋਂ ਹੋਏ ਤੂੰ ਉਦੋਂ ਮੈਨੂੰ ਦੇ ਦੇਈਂ।
ਹੂੰ। ਦੇਖ ਲਓ, ਇਹ ਵੀ
ਤੇ ਹੁਣ ਤਾਂ ਮੈਂ
ਇੱਥੇ ਕਿਹੜਾ
ਇਨਸਾਨ
ਮਾਫੀ ਮੰਗ
ਪੈਸਿਆਂ
ਹੀ ਆ।
ਸਕਦਾ ਹਾਂ।
ਨਾਲ ਗੱਲਾਂ ਕਰਨੀਆਂ ਆ, ਪੈਸੇ ਕਿਹੜਾ ਬੈਂਕਾਂ
ਹਾਂਜੀ ਹਾਂਜੀ।
ਮੈਂ ਤਾਂ ਹੁਣ ਭੈਣ ਮੇਰੀ, ਮੈਂ ਤਾਂ ਆਪਣੇ ਕੀਤੇ ਦਾ ਪਛਤਾਵਾ ਹੀ ਕਰ ਸਕਦਾ, ਇਹ ਤੋਂ ਪਰੇ ਤਾਂ ਕੁਛ ਨਹੀਂ।
'ਚ ਪਏ ਉਹ। ਹੂੰ।
ਹੁਣ ਹੁਣ ਬਈ ਗੱਲ ਸੁਣ ਲਾ, ਪੈਸੇ ਵੀ ਲੈ ਜਾ, ਤੇਰੇ ਸਾਹਮਣੇ ਆਪਾਂ ਕਾਗਜ਼ਾਂ ਨੂੰ ਅੱਗ ਲਾ ਦੇਣੀ ਆ
ਹੂੰ।
ਨਹੀਂ, ਕੋਈ ਨਹੀਂ, ਜੋ ਤੁਹਾਡਾ ਬਣਦਾ ਉਹ ਲੈ ਲਓ।
ਅਤੇ ਆਪਾਂ ਕੋਈ ਕਾਗਜ਼ ਨਹੀਂ ਤੇਰੇ ਤੋਂ ਲੈਣਾ, ਕੋਈ ਪੈਸਾ ਨਹੀਂ ਲੈਣਾ, ਕੋਈ ਤੇਰੇ ਤੋਂ ਵਿਆਜ ਨਹੀਂ ਲੈਣਾ।
ਹੂੰ।
ਜਿਹੜੇ ਤੇਰੇ ਤੋਂ ਪੈਸੇ ਲਏ ਵਾ ਉਹ ਮੈਂ ਇਹਦੇ ਵਿੱਚੇ ਕੱਟਣੇ ਆ, ਵਿਆਜ ਤੇਰੇ ਤੋਂ ਕੋਈ ਨਹੀਂ ਲੈਣਾ।
ਅੱਛਾ ਜੀ।
ਅਤੇ ਉਹ ਅੱਜ ਦੇ ਦੇ, ਛੇਆਂ ਮਹੀਨਿਆਂ ਨੂੰ ਦੇ ਦੇ, ਸਾਲ ਨੂੰ ਦੇ ਦੇ, ਅਤੇ ਗਾਂਹ ਨੂੰ ਲਾਉਣਾ ਮੈਂ ਕੰਨਾਂ ਨੂੰ ਹੱਥ ਵੀ ਵਿਆਜ ਦਾ ਕੰਮ ਨਹੀਂ ਕਰਨਾ।
ਹੂੰ। ਠੀਕ ਹੈ ਜੀ। ਮੁੜ ਕੇ ਇੱਦਾਂ ਦੀ ਨਹੀਂ ਗੱਲ ਕਰਨਾ। ਹੂੰ।
ਚਲੋ ਇੰਨਾ ਸ਼ੁਕਰ ਆ ਫੇਰ ਵੀ
ਜੇ ਕੋਲ ਹੈਗੇ ਆ ਤਾਂ ਕਿਸੇ ਦੀ ਮਦਦ ਕਰ ਦੂੰਗਾ ਅਤੇ ਨਹੀਂ ਤਾਂ ਇਹ ਕੰਮ ਨਹੀਂ ਕਰਨਾ।
ਹੂੰ।
ਪਛਤਾਵਾ ਹੋ ਗਿਆ ਜਿਹੜਾ ਸਾਨੂੰ।
ਚਲੋ, ਦਿਨ ਕਿਤੇ ਬੰਦੇ ਦੇ ਇੱਕੋ ਜਿਹੇ ਤਾਂ ਨਹੀਂ, ਮਾੜੇ ਚੰਗੇ ਦਿਨ ਬੰਦੇ ਤੇ ਆਏ ਜਾਂਦੇ ਹਨ।
ਇਹ ਕਹਿੰਦੇ ਆ ਵੀ ਜੇ ਆਪਣੇ ਕੋਲ ਦੇਖੋ, ਹਾਂ ਜੇ ਕਿਸੇ ਨਾਲ ਵਿਹਾਰ ਕਰਨਾ ਆ ਭਾਈ, ਅਗਲੇ ਨਾਲ ਕੋਰਾ ਕਰ ਲਓ ਵੀ ਮੈਂ ਇੱਕ ਪਰਸੈਂਟ ਜਾਂ ਦੋ ਪਰਸੈਂਟ ਭਾਈ ਲੈਣਾ ਆ,
ਹਾਂਜੀ।
ਦਿਨ ਹੂੰ।
ਹਾਂਜੀ।
ਅਤੇ ਵਿਆਜ ਦਾ ਲਾਲਚ ਮੰਨ ਲਓ ਮੇਰੇ ਨਾਲ ਉਹ ਹਾਲ ਹੋਇਆ ਵੀ ਜਿੱਦਾਂ ਕਹਿੰਦੇ ਵੀ ਖਾਣੇ ਪਕੌੜੇ ਅਤੇ ਤੇਲ ਦਾ ਪਰਹੇਜ਼,
ਹੂੰ।
ਹਾਂ।
ਦੋ ਚੀਜ਼ਾਂ ਨਹੀਂ ਹੁੰਦੀਆਂ। ਜੇ ਮੈਂ ਵਿਆਜ ਲੈਣਾ ਮੈਂ ਸਿੱਧਾ ਕਹਿੰਦਾ ਇੱਕ ਪਰਸੈਂਟ ਦੋ ਪਰਸੈਂਟ ਆਹ ਜਿਹੜੀ ਨੌਬਤ ਨਾ ਆਉਂਦੀ।
ਕਿ ਸਿੱਧਾ ਹੀ ਕਹਿੰਦਾ ਤੂੰ ਵਿੱਚ। ਹੂੰ।
ਚਲੋ ਗੁਰੂ ਘਰ ਜਾ ਕੇ ਮੈਂ ਕਹਿੰਦਾ ਫੇਰ ਵੀ ਮਹਾਰਾਜ ਨੇ ਚੰਗੇ ਮੌਕੇ 'ਤੇ ਮਨ
ਹੂੰ।
ਚਲੋ
ਸਮੱਸਿਆ ਪਾਤੀ।
ਹੂੰ।
ਹਾਂਜੀ ਹਾਂਜੀ।
ਤੇ ਚਾਹ ਆਪਾਂ ਪੀਂਦੇ ਹਾਂ ਬਾਅਦ ਚ।
ਚਲੋ, ਤੁਹਾਡਾ ਧੰਨਵਾਦ।
ਤਾਂ ਪਹਿਲਾਂ ਹਿਸਾਬ ਕਿਤਾਬ ਕਰ ਲਵਾਂ।
ਆ ਕਰ ਲਓ ਹਿਸਾਬ
ਨਹੀਂ, ਹੁਣ
ਨਹੀਂ ਹੋਣਾ।
ਕਿਤਾਬ ਕਰ ਲਓ।
ਪੈਸੇ ਹੁਣ ਪੈਸੇ ਹੁਣ ਪੈਸੇ ਨਹੀਂ ਲੈਣੇ, ਮੈਂ
ਨਾ ਭੈਣ, ਤੁਸੀਂ ਰੱਖੋ ਪੈਸੇ ਆਪਣੇ ਕੋਲ, ਕੋਈ ਗੱਲ ਨਹੀਂ।
ਅੱਛਾ।
ਆਹੋ, ਤੁਸੀਂ ਰੱਖੋ।
ਲਊਂਗਾ ਛੇਆਂ ਮਹੀਨਿਆਂ ਨੂੰ, ਸਾਲ ਬਾਅਦ ਜਦੋਂ ਹੋਊਗਾ।
ਹਾਂ, ਜਦ ਹੋਣਗੇ ਦੇ ਦੇਣਗੇ।
ਹੁਣ ਤੁਹਾਡੇ ਕੋਲ ਆ, ਮੇਰੇ ਕੋਲ, ਹੁਣ ਕੀ ਫਰਕ ਰਹਿ ਗਿਆ? ਜਿੱਦਾਂ ਦੀ ਹੁਣ ਜਿੱਦਾਂ ਦੀ ਤੁਸੀਂ ਮੇਰੇ ਭੈਣ, ਉੱਦਾਂ ਦੀ ਮੇਰੀ ਇਹ ਭੈਣ।
ਆਹੋ। ਹੂੰ। ਤੇ ਭੈਣ ਹੂੰ ਸਾਡੀ ਰਿਸ਼ਤੇਦਾਰੀ ਨਿਕਲਣੀ ਸੀਗੀ, ਸਬੱਬੀ ਮੇਲ ਹੋਣੀ ਸੀ, ਉੱਦਾਂ
ਹੁਣ ਹੁਣ ਫਰਕ ਕੀ ਰਹਿ ਗਿਆ? ਹਾਂ,
ਹਾਂ, ਇਹ ਤਾਂ ਹੈ।
ਕਿਹੜਾ ਆ ਜਾ ਹੁੰਦਾ ਆ ਕਿਤੇ।
ਹਾਂਜੀ, ਇਹ ਤਾਂ ਹੈ,
ਲੈ ਹੋਰ ਕਿਆ।
ਲਓ,
ਹਾਂ।
ਬਹਾਨੇ ਨਾਲ ਮਿਲ ਗਿਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ,
ਹੂੰ।
ਧੰਨਵਾਦ ਫੇਰ ਵੀ ਅਹ ਦੂਸਰਾ ਕਰਨ ਲਈ ਵੀ ਪੈਸੇ ਦਿੱਤੇ, ਟਾਈਮ ਸਾਰ ਦਿੱਤਾ
ਸਾਡਾ ਟਾਈਮ।
ਹੂੰ।
ਸਾਡਾ।
ਜਿਹੜਾ ਮੈਂ ਤੈਨੂੰ ਨਾ ਵੱਧ ਘੱਟ ਬੋਲ ਗਿਆ ਲਾਲਚ ਵਿੱਚ, ਉਹਦੇ ਲਈ ਮੈਂ ਤਾਂ ਮਾਫੀ ਮੰਗਦਾ ਹਾਂ।
ਹਾਂਜੀ, ਚਲੋ ਕੋਈ ਨਹੀਂ, ਬੰਦਾ ਹੁੰਦਾ ਹੀ ਆ ਵੀ
ਹੂੰ।
ਤੇ
ਚਲੋ ਪੈਸੇ ਕਿਤੇ ਨਾ ਮੁੜੇ ਫਿਰ ਬੰਦਾ ਬੋਲਦਾ ਹੀ ਆ।
ਹੁੰਦਾ ਹੀ ਆ ਜਿਹਨੇ ਪੈਸਾ ਦਿੱਤਾ ਹੋਵੇ।
ਤੁਸੀਂ ਦਬਕਦੇ ਰਹੇ, ਸਾਨੂੰ ਉਹ ਕਾਹਲੀ ਸੀਗੀ ਵੀ ਅਸੀਂ ਵੀ ਕਹਿੰਦੇ ਸੀ ਵੀ ਕਾਹਲੀ ਕਾਹਲੀ ਨਿ- ਨਿਕਲ ਜਾਣ ਪੈਸੇ ਤਾਂ ਵਧੀਆ, ਜ਼ਮੀਨ ਆ ਸਾਡੀ ਲੱਗੇ।
ਤੂੰ ਮੈਨੂੰ ਦੱਸਿਆ ਵੀ ਮੇਰੀ ਮਜਬੂਰੀ, ਮੈਂ ਬਿਮਾਰ ਹੋ ਗਿਆ, ਪਰ ਫਿਰ ਵੀ ਜਿਹੜਾ ਲਾਲਚ ਬੰਦੇ ਦਾ, ਅਸਲ ਵਿੱਚ ਮੈਂ ਉਹ ਲਾਲਚ ਸੀ ਵੀ ਜਿੱਦਾਂ ਦੋ ਮਰਲੇ ਜਗ੍ਹਾ ਹੈਗੀ ਆ, ਪੰਜ ਚਾਰ ਲੱਖ ਦੀ ਵਿ- ਵਿਕ ਜਾਣੀ ਆ।
ਹੋ ਜਾਂਦਾ। ਹੂੰ।
ਮੈਂ ਅਸਲ ਨਿਗਾਹ ਉਹ ਜਿੱਦਾਂ ਲਾਲਚ ਬੰਦੇ ਨੂੰ ਕਹਿ ਦੋ ਹੈ ਮਾੜੀ ਗੱਲ, ਪਰ ਹੱਥ ਦੀਆਂ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਆਪਣੀਆਂ ਕੀਤੀਆਂ ਕਈ ਵਾਰ ਬੱਚਿਆਂ ਨੂੰ ਭੁਗਤਣੀਆਂ ਪੈਂਦੀਆਂ।
ਹੋ ਜਾਂਦਾ ਉਹ ਖੜੇ ਟਾਈਮ। ਚਲੋ ਇੰਨਾ ਆ ਵੀ ਚਲੋ ਪੈਸੇ ਮਿਲ ਗਏ, ਮੁੰਡਾ ਆਪਣਾ। ਉਹ ਕਰਨਾ ਪੈਂਦਾ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ।
ਇਸ ਕਰਕੇ ਚਲੋ ਪਹਿਲਾਂ ਤਾਂ ਤੁਹਾਡੇ ਮੈਂ ਦੇਵਾਂ ਕਾਗਜ਼, ਫੇਰ ਪੀਂਦੇ ਹਾਂ ਚਾਹ।
ਠੀਕ ਹੈ ਜੀ।
ਹਾਂਜੀ, ਚਲੋ ਠੀਕ ਆ, ਲੈ ਆ।
ਆਹ ਲੈ ਵੀ
ਹਾਂਜੀ,
ਅੱਛਾ।
ਕਾਗਜ਼ ਭਰਾਵਾ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ, ਧੰਨਵਾਦ ਜੀ ਬਹੁਤ ਬਹੁਤ।
ਹੋਰ ਪੈਸੇ
ਹੂੰ।
ਤੁਸੀਂ ਦੋ ਵਾਰੀ ਦੇ ਦਿਓ, ਚਾਰ ਵਾਰੀ ਦੇ ਦਿਓ, ਦਸ ਵਾਰੀ ਦੇ ਦਿਓ, ਜਦੋਂ ਤੁਹਾਡੇ ਕੋਲ ਹੋਏ
ਚਲੋ। ਮਨ ਸਮੱਸਿਆ ਪੈ ਗਈ। ਹੂੰ।
ਨਹੀਂ ਕੋਈ ਨੀ ਭਾਜੀ,
ਉਦੋਂ ਦੇ ਦਿਓ।
ਹੂੰ।
ਮੁੰਡੇ ਦੀ ਤਨਖਾਹ ਆ ਜਾਣੀ ਆ ਹੁਣ ਤੇ ਸਾਡੇ ਅਸੀਂ ਵਾਪਸ ਕਰ ਦੇਣੇ ਪੈਸੇ।
ਕੋਈ ਨਹੀਂ, ਜਦੋਂ ਵੀ ਤੁਹਾਡੇ ਕੋਲ ਹੋਏ
ਹਾਂਜੀ, ਬਹੁਤ ਬਹੁਤ ਧੰਨਵਾਦ
ਉਦੋਂ।
ਇਹਨਾਂ ਤੋਂ ਫਿਰ ਨਾ ਲਈਏ ਪੈਸੇ, ਮੋੜ ਦਈਏ ਇਹਨਾਂ ਤੋਂ।
ਤੁਹਾਡਾ।
ਨਹੀਂ ਨਹੀਂ, ਇਹਨਾਂ ਹੁਣ ਉਹਨਾਂ ਦੀ ਤਾਂ ਸਾਡੇ ਲਈ ਕੀ ਫਰਕ ਰਹਿ ਗਿਆ?
ਚਲੋ ਠੀਕ ਹੈ ਜੀ,
ਚਲੋ ਹਾਂ, ਜਿੱਦਾਂ ਦੀ।
ਹਾਂ,
ਮਿਹਰਬਾਨੀ ਤੁਹਾਡੀ, ਧੰਨਵਾਦ ਜੀ, ਬਹੁਤ ਬਹੁਤ
ਚਲੋ ਕੋਈ ਨੀ।
ਚਲੋ
ਸ਼ੁਕਰੀਆ। ਹਾਂਜੀ, ਸਤਿ
ਸਾਰਿਆਂ ਨੂੰ ਸਤਿ ਸ਼੍ਰੀ
ਹਾਂਜੀ, ਸਤਿ ਸ਼੍ਰੀ
ਸ੍ਰੀ ਅਕਾਲ ਜੀ।
ਅਕਾਲ ਜੀ।
ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਜੋ ਮੈਸੇਜ ਵਿਆਜ ਦਾ ਲਾਲਚ, ਤੁਸੀਂ ਸਾਰਿਆਂ ਨੇ ਦੇਖਿਆ, ਤੇ ਇਹ ਮੈਸੇਜ ਜਿਹੜਾ ਆ ਅਸੀਂ ਦੇਣਾ ਚਾਹੁੰਦੇ ਇਹਦੇ ਵਿੱਚ ਕਿ ਪੈਸਾ ਹੋਣ ਦੇ ਬਾਵਜੂਦ ਵੀ ਲੋਕਾਂ ਕੋਲ ਉਹ ਕਿੱਦਾਂ ਕਿਸੇ ਦੀ ਮਦਦ ਨਹੀਂ ਕਰ ਸਕਦੇ, ਉਹ ਕਿਸੇ ਦੇ ਥਰੂ ਦਿੰਦੇ ਆ ਪੈਸਾ, ਵਿਆਜ ਲੈਂਦੇ ਆ। ਜੇ ਉਹ ਐਡੇ ਕਿਸੇ ਦੀ ਮਦਦ ਕਰ ਦੇਣ ਤਾਂ ਕਿੰਨੀ ਵਧੀਆ ਗੱਲ ਵਾ। ਸਾਰਾ ਕੁਝ ਹੁੰਦੇ ਹੋਏ ਵੀ ਫਿਰ ਵੀ ਪੈਸਾ ਨਹੀਂ ਦੇਣਾ। ਬਹੁਤ ਸਾਰੀ ਤਕਰੀਬਨ ਹਰ ਘਰ 'ਚ ਇੱਦਾਂ ਦੀਆਂ ਕਹਾਣੀਆਂ ਹੈਗੀਆਂ ਬਹੁਤ ਜਿਹੜੀਆਂ ਮਿਲਦੀਆਂ ਆ ਵੀ ਪੈਸਾ ਹੋਣ ਦੇ ਬਾਵਜੂਦ ਵੀ ਕਹਿੰਦੇ ਆ, ਨਹੀਂ ਜੀ ਮੇਰੇ ਕੋਲ ਹੈ ਨਹੀਂ, ਮੈਂ ਵਿਆਜ 'ਤੇ ਦਵਾ ਦਿੰਦਾ। ਦੇਣਾ ਆਪਣੇ ਕੋਲ ਹੀ ਹੁੰਦਾ ਆ, ਬਸ ਉਹ ਜਿਹੜਾ ਵਿਆਜ ਦਾ ਲਾਲਚ ਆ ਬਸ। ਇਸ ਕਰਕੇ ਬੇਨਤੀ ਆ ਜੀ, ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਜੇ ਕਿਸੇ ਦੀ ਹੈਲਪ ਕਰ ਸਕਦੇ ਤਾਂ ਕਰਨੀ ਚਾਹੀਦੀ ਹੈ ਜੀ।
ਹਾਂਜੀ, ਅਸਲ ਵਿੱਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਵਿਆਜ ਦਾ ਵਿਆਜ ਦਾ ਲਾਲਚੀ ਬੰਦਾ ਆ, ਉਹਦੇ ਲਈ ਕੋਈ ਭੈਣ ਭਰਾ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਮਿੱਤਰਚਾਰਾ ਨਹੀਂ। ਉਹ ਬੰਦਾ ਜਿਹੜਾ ਪੈਸੇ ਦਾ ਪੁੱਤ ਆ। ਸਾਡੀ ਬੇਨਤੀ ਆ ਵੀ ਜੇ ਕਿਸੇ ਦੀ ਮਦਦ ਕਰ ਸਕਦੇ ਆ ਤਾਂ ਕਰ ਦਿਓ, ਪਰ ਇਸ ਤਰ੍ਹਾਂ ਕਿਸੇ ਦੇ ਨਾਲ ਧੋਖਾ ਨਾ ਕਰੋ, ਕਿਉਂਕਿ ਹੱਥਾਂ ਦੀਆਂ ਦਿੱਤੀਆਂ ਕਈ ਵਾਰੀ ਮੂੰਹ ਨਾਲ ਖੋਲ੍ਹਣੀਆਂ ਪੈ ਜਾਂਦੀਆਂ।
ਖੋਲ੍ਹਣੀਆਂ
ਸਾਰਿਆਂ ਦਾ ਧੰਨਵਾਦ। ਜੇ ਸਾਡੀ ਸਟੋਰੀ ਵਧੀਆ ਲੱਗੀ, ਸ਼ੇਅਰ ਲਾ ਕੇ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ ਸਾਰਿਆਂ।
ਧੰਨਵਾਦ।
ਧੰਨਵਾਦ ਜੀ।